ਦਾ ਸਮੁੱਚਾ ਪ੍ਰਬੰਧ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਬੜੇ ਸੁਚੱਜੇ ਢੰਗ ਨਾਲ ਚਲਾ ਰਹੀ ਹੈ। ਇੱਥੇ 2 ਸਾਲਾਂ ਢਾਡੀ ਕਵੀਸ਼ਰ ਕੋਰਸ ਕਰਾਇਆ ਜਾਂਦਾ, ਨਾਲ ਨਾਲ ਸ਼ਸਤਰ ਵਿੱਦਿਆ ਵੀ ਸਿਖਾਈ ਜਾਂਦੀ ਹੈ, ਗੁਰਬਾਣੀ ਦੀ ਸ਼ੁੱਧ ਸੰਥਿਆ ਦਿੱਤੀ ਜਾਂਦੀ ਹੈ। ਜਿਹੜੇ ਕਹਿ ਦਿੰਦੇ ਆ ਸ਼੍ਰੋਮਣੀ ਕਮੇਟੀ ਕਰਦੀ ਕੀ ਹੈ, ਮੈਂ ਉਹਨਾਂ ਨੂੰ ਕਹਿ ਦੇਣਾ ਚਾਹੁੰਦਾ ਵੀ ਕੰਨ ਖੋਲ੍ਹ ਕੇ ਸੁਣ ਲਓ ਭਾਈ, ਸ਼੍ਰੋਮਣੀ ਕਮੇਟੀ ਕੌਮ ਨੂੰ ਸੇਧ ਦੇਣ ਵਾਲੇ, ਕੌਮ ਦਾ ਮਾਰਗਦਰਸ਼ਨ ਕਰਨ ਵਾਲੇ ਚੰਗੇ ਰਾਗੀ, ਚੰਗੇ ਢਾਡੀ, ਚੰਗੇ ਕਵੀਸ਼ਰ, ਚੰਗੇ ਪ੍ਰਚਾਰਕ, ਚੰਗੇ ਗੁਰੂ ਕੇ ਲਾਲ, ਗੁਰੂ ਕੇ ਵਜ਼ੀਰ, ਗੁਰੂ ਕੇ ਗ੍ਰੰਥੀ ਸਿੰਘ ਪੈਦਾ ਕਰਦੀ ਹੈ। ਕੇਵਲ ਪੈਦਾ ਹੀ ਨਹੀਂ ਕਰਦੀ, ਉਹਨਾਂ ਨੂੰ ਫਿਰ ਆਪਣੇ ਕੰਮ ਦੇ ਵਿੱਚ ਨੌਕਰੀ ਵੀ ਦਿੰਦੀ ਹੈ ਤੇ ਇਹਦੇ ਵਿੱਚ ਜਿਹੜੇ ਵਿਦਿਆਲਿਆ ਨੇ ਸਿਵਲ, ਕੋਈ ਪੈਸਾ ਨਹੀਂ ਲਿਆ ਜਾਂਦਾ, ਕੇਵਲ ਤੇ ਕੇਵਲ ਆਪਣਾ ਆਪ ਹੀ ਬੰਦਾ ਨਿਛਾਵਰ ਕਰਦਾ ਵੀ ਮੈਂ ਸਿੱਖਣ ਦੀ ਭਾਵਨਾ ਦੇ ਨਾਲ ਜਾਣਾ, ਪੈਸਾ ਕੋਈ ਲਿਆ ਨਹੀਂ ਜਾਂਦਾ, ਸਗੋਂ ਉਲਟੇ 1500 ਰੁਪਈਆ ਪ੍ਰਤੀ ਮਹੀਨਾ ਹਰੇਕ ਬੱਚੇ ਨੂੰ ਲੰਗਰ ਖਰਚ ਵਾਸਤੇ ਦਿੱਤਾ ਜਾਂਦਾ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ, ਭੁੱਲਣ ਅੰਦਰ ਸਭ ਕੋ। ਇੱਕ ਬੇਨਤੀ ਆਈ ਹੈ ਕਿ ਛੋਟੀ ਜਿਹੀ ਗੁੜੀਆ ਸਾਡੇ ਕੋਲ ਆਈ ਹੈ ਸਟੇਜ ਤੇ, ਮਾਤਾ ਪਿਤਾ ਦੇ ਨਾਲੋਂ ਵਿਛੜ ਗਈ ਹੈ। ਜਿਨ੍ਹਾਂ ਦੀ ਭਾਈ ਗੁੜੀਆ ਹੋਵੇ, ਗੁੜੀਆ ਰੋ ਰਹੀ ਹੈ ਤੇ ਉਹ ਆ ਕੇ ਸਟੇਜ ਦੇ ਕੋਲੋਂ ਆਪਣੇ ਬੱਚੇ ਨੂੰ ਮਿਲ ਸਕਦੇ ਨੇ। ਫਿਰ ਬੇਨਤੀ ਕਰਾਂ, ਛੋਟੀ ਜਿਹੀ ਗੁੜੀਆ, 7-8 ਸਾਲ ਦੀ ਗੁੜੀਆ ਤੇ ਇਹ ਆਪਣੇ ਮਾਤਾ ਪਿਤਾ ਦੇ ਨਾਲੋਂ ਵਿਛੜ ਗਈ ਹੈ, ਕਿਰਪਾ ਕਰਕੇ ਜਿਨ੍ਹਾਂ ਦਾ ਇਹ ਬੱਚਾ ਹੋਵੇ ਸਟੇਜ ਦੇ ਕੋਲ ਆ ਕੇ ਬੱਚੇ ਨੂੰ ਮਿਲਣ। ਭਾਈ ਮੈਂ ਇੱਕ ਬੇਨਤੀ ਕਰਾਂ ਵੀ ਆਪਣੇ